ਲਓ ਬਾਈ, ਪੀ ਤੇਈ ਜਿਹੜਾ ਬੂਟੇ ਦੀ ਓਰੀਜਨਲ ਬੂਟਾ, ਇਹਦੀ ਸ਼ਾਰਟੇਜ ਪੈਣ ਜਾ ਰਹੀ ਹੈ, ਕਿਉਂਕਿ ਸਾਰੇ ਭਰਾ ਹੀ ਝੋਨਾ ਵੱਢ ਕੇ ਲਾਉਣਗੇ ਹਨਾ। ਸਹੀ ਰੁੱਤ ਆ। ਕਈ ਭਰਾ ਪੁੱਛਦੇ ਆ ਗਾਂਹ ਬਈ ਜਿਵੇਂ ਦੂਜੇ ਫਲਦਾਰ ਵਾਲੇ ਬੂਟਿਆਂ ਦਾ ਕੰਮ ਖੜ ਜੂਗਾ ਹਨਾ, ਉਹ ਲੱਗਣੇ ਨਹੀਂਗੇ, ਪਰ ਬਾਈ ਇਹ ਠੰਡ ਦੇ ਵਿੱਚ, ਕੋਰੇ ਦੇ ਵਿੱਚ ਵੱਧ ਚੱਲਦਾ, ਇਹਨੂੰ ਕੋਈ ਦਿੱਕਤ ਨਹੀਂ ਕਿਸੇ ਮੌਸਮ ਦੀ, ਨਾ ਇਹਨੂੰ ਗਰਮੀ ਨਾ ਇਹਨੂੰ ਠੰਡ। ਜਿਹੜੇ ਆ ਦੋ ਮਹੀਨੇ ਇਹਦੇ ਵਾਸਤੇ ਬਹੁਤ ਬੈਸਟ ਹੈ। ਤੇ ਬਾਕੀ ਆਹ ਦੇਖ ਲਓ, ਆਪਣਾ ਧੁੱਪੀ ਪਿਆ ਹੁੰਦਾ, ਇਹਨੂੰ ਕੋਈ ਨਾ ਧੁੱਪ ਇਹਨੂੰ ਬਈ ਨਾ ਠੰਡ ਇਹਨੂੰ ਕੁਛ ਨਹੀਂ ਕਰਦੀ, ਠੀਕ ਹੈ। ਬਹੁਤ ਵਧੀਆ ਗਰੋਥ ਕਰੂ ਬੂਟਾ, ਘੱਟ ਮੱਚੂਗਾ। ਤੇ ਤੁਸੀਂ ਜਿਹੜੇ ਨੇ ਝੋਨਾ ਵੱਢ ਲਿਆ ਉਹ ਭਰਾ ਲਿਜਾ ਸਕਦੇ, ਨਾਲ ਦੀ ਨਾਲ ਗੱਠਾਂ ਬਣਾ ਕੇ, ਤਵੀਆਂ ਮਾਰ ਕੇ ਜਾਂ ਰੋਟਾਵੀਟਰ ਮਾਰ ਕੇ ਵਾਹਣ ਤਿਆਰ ਕਰ ਲਓ। ਲੇਬਰ ਆਪਣੇ ਕੋਲੇ ਹੈਗੀ ਆ ਬਾਈ ਜੀ, ਵਧੀਆ ਆਮਦਨ ਹੋਊਗੀ ਤੁਹਾਨੂੰ, ਕੋਈ ਚੱਕਰ ਹੀ ਨਹੀਂ। ਬਾਕੀ ਇਹਦਾ ਰੇਟ ਸਾਰਾ ਕੁਝ ਜਿਹੜਾ ਇਹਦਾ ਲਾਉਣ ਦਾ ਸਾਰਾ A to Z ਆਪਣੇ ਨੂੰ ਫੋਨ ਕਰ ਲਿਓ, WhatsApp message ਕਰ ਲਿਓ, ਸਾਰਾ ਸਮਝਾ ਦਿਆਂਗੇ। ਕਲੋਨ ਪੀ ਤੇਈ ਸਫੈਦਾ ਬਾਈ, ਜ਼ਰੂਰ ਵਣ ਖੇਤੀ ਕਰੋ। ਜਿਵੇਂ ਪਿੱਛੇ ਹੜ੍ਹਾਂ ਦੇ ਵਿੱਚ ਹਨਾ ਆਪਣੇ ਖੇਤਾਂ ਦੇ ਖੇਤਰ ਰੁੜ੍ਹ ਗਏ, ਫਸਲ ਰੁੜ੍ਹ ਗਈ, ਜੇ ਕੋਈ ਮਾੜੀ ਮੋਟੀ ਇਹ ਜਿਹੀ ਨਾਲ ਫਸਲ ਹੋਊਗੀ, ਜਿਵੇਂ ਝੋਨੇ ਨੂੰ ਹਲਦੀ ਰੋਗ ਪੈ ਗਿਆ, ਠੀਕ ਹੈ, ਇਹ ਇਹ ਜਿਹਾ ਬੂਟਾ ਜਿਹੜੇ ਨਾ ਇਹਨੂੰ ਕੋਈ ਬਿਮਾਰੀ ਪੈਂਦੀ ਹੈ ਤੇ ਬਹੁਤ ਵਧੀਆ ਖੇਤੀ ਹੈਗੀ, ਲਾਹੇਵੰਦ ਖੇਤੀ ਹੈ। ਘੇਰੇ ਨਾਲ ਵੀ ਲਾ ਸਕਦੇ ਹੋ, ਹੋਰ ਵੀ ਜਿੱਥੇ ਕੋਈ ਕਨਾਲ ਅੱਧੀ ਕਨਾਲ ਵਿਹਲੀ ਪਈ ਉੱਥੇ ਲਾ ਸਕਦੇ ਹੋ। ਪੀ ਤੇਈ ਦਾ ਸਟਾਕ ਆ ਗਿਆ ਬਈ, ਬੁਕਿੰਗ ਕਰਵਾ ਸਕਦੇ ਹੋ। ਭਾਵੇਂ ਤੁਹਾਨੂੰ ਦਸ ਦਿਨਾਂ ਨੂੰ ਬੂਟਾ ਚਾਹੀਦਾ, ਵੀਹ ਦਿਨਾਂ ਨੂੰ, ਤੁਹਾਡੀ ਬੁਕਿੰਗ ਬੁਕਿੰਗ ਤੇ ਬੂਟਾ ਮਿਲਣਾ ਹੁਣ ਬਈ, ਠੀਕ ਹੈ। ਇਦੋਂ ਪਹਿਲਾਂ ਚੱਲ ਜਿਹੜਾ ਮਹੀਨਾ ਦੋ ਮਹੀਨੇ ਆਪਣਾ ਚੱਲੀ ਗਿਆ। ਤੇ ਬੂਟਾ ਇੱਕ ਨੰਬਰ ਰੀਜਨਲ ਹੋਊਗਾ, ਬਿੱਲ ਕੱਟ ਕੇ ਦੇਵਾਂਗੇ ਪੀ ਤੇਈ ਦਾ ਜੀ।